ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਲੁਧਿਆਣਾ ਤੋਂ, ਜਿੱਥੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਰ ਰਾਤ ਸ਼ਰੇਆਮ ਕਾਰ ਰੇਸਿੰਗ ਹੋਈ ਤੇ ਵੱਖ-ਵੱਖ ਤਰੀਕੇ ਦੀਆਂ ਸਪੋਰਟਸ ਕਾਰਾਂ ਤੇ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਅੰਧੇਵਾਹ ਭਜਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਦੀ ਨੀਂਦ ਖੁੱਲ੍ਹੀ ਹੈ। ਹੁਣ ਪਛਾਣ ਕੀਤੀ ਜਾ ਰਹੀ ਹੈ, ਕੁਝ ਨੰਬਰ ਗੱਡੀਆਂ ਜਿਹੜੇ ਨੇ ਉਹ ਲੁਧਿਆਣੇ ਦੇ ਨੰਬਰ ਸੀ ਤੇ ਕੁਝ ਗੱਡੀਆਂ ਬਾਹਰ ਦੀਆਂ ਵੀ ਸੀ, ਜਿਨ੍ਹਾਂ ਦੀ ਪੜਤਾਲ ਹੋ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਗੱਡੀਆਂ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਏਗੀ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਲਾਡੋਵਾਲ ਦੇ ਕੋਲ ਜਿਹੜਾ ਕੀ ਹੈ ਇਹ ਸਭ ਕੁਝ ਵਾਪਰਿਆ ਹੈ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਦੇਰ ਰਾਤ ਰੇਸਿੰਗ ਕੀਤੀ ਗਈ। ਸਾਊਥ ਸਿਟੀ ਰੋਡ ਤੇ ਲਾਡੋਵਾਲ ਦੇ ਨੇੜ ਤੇੜ ਦੀ ਇਹ ਘਟਨਾ ਹੈ। ਪੁਲਿਸ ਨੇ ਹੁਣ ਚਲਾਨ ਕੱਟੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਪਾਉਣ ਤੋਂ ਬਾਅਦ ਅਦਾਲਤ ਤੈਅ ਕਰੇਗੀ ਕਿ ਇਹਨਾਂ ਲੋਕਾਂ ਨੂੰ ਕਿੰਨਾ ਜੁਰਮਾਨਾ ਜਾਂ ਕੀ ਸਜ਼ਾ ਦਿੱਤੀ ਜਾਏਗੀ। ਲੁਧਿਆਣਾ ਦੀ ਸੜਕਾਂ ਉੱਤੇ ਅਜਿਹਾ ਨੰਗਾ ਨਾਚ ਪਹਿਲਾਂ ਵੀ ਦੇਖਿਆ ਜਾ ਚੁੱਕਿਆ, ਪਰ ਹੁਣ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਦੋਂ ਬਾਕੀ ਗੱਡੀਆਂ ਰੇਸ ਵਾਸਤੇ ਤਿਆਰ ਹੋ ਰਹੀਆਂ ਸੀ ਤਾਂ ਉਦੋਂ ਇੱਕ ਸ਼ਖਸ ਟਾਈਮਰ ਫੜ ਕੇ ਸੜਕ ਦੇ ਬਿਲਕੁਲ ਵਿੱਚੋਂ ਵਿਚਕਾਰ ਖੜ੍ਹ ਜਾਂਦਾ ਤੇ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਹੈ ਉਸ ਤਰੀਕੇ ਦੀ ਰੇਸਿੰਗ ਕੀਤੀ ਜਾ ਰਹੀ ਹੈ। 2-3 ਦਿਨ ਪੁਰਾਣਾ ਇਹ ਵੀਡੀਓ ਦੱਸਿਆ ਜਾ ਰਿਹਾ, ਪਰ ਹੁਣ ਇੱਕ ਇੱਕ ਕਰਕੇ ਗੱਡੀਆਂ ਦੀ ਤਲਾਸ਼ ਭਾਲ ਕਰਕੇ ਉਹਨਾਂ ਦੇ ਮਾਲਕਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸਿਰਫ ਰੇਸਿੰਗ ਹੀ ਨਹੀਂ ਬਲਕਿ ਵੱਖ-ਵੱਖ ਤਰੀਕੇ ਦੇ ਸਟੰਟਸ ਵੀ ਇਹਨਾਂ ਕਾਰ ਡਰਾਈਵਰਾਂ ਵੱਲੋਂ ਕੀਤੇ ਜਾ ਰਹੇ ਸੀ। ਕਾਰ ਰੇਸਿੰਗ ਦੀਆਂ ਤਸਵੀਰਾਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਇੱਕ ਗੱਡੀ ਲਾਲ ਰੰਗ ਦੀ ਜਿਸ ਦਾ ਚਲਾਨ ਕੱਟ ਦਿੱਤਾ ਗਿਆ। ਤਾਂ ਹੁਣ ਪੁਲਿਸ ਵੱਲੋਂ ACP traffic Chiranjeev Lamba ਵੱਲੋਂ ਜਿਹੜਾ ਕੀ ਹੈ ਬਾਕੀ ਗੱਡੀਆਂ ਦੀ ਵੀ ਡਿਟੇਲ ਮੰਗੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਲੁਧਿਆਣਾ ਤੋਂ, ਜਿੱਥੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਰ ਰਾਤ ਸ਼ਰੇਆਮ ਕਾਰ ਰੇਸਿੰਗ ਹੋਈ ਤੇ ਵੱਖ-ਵੱਖ ਤਰੀਕੇ ਦੀਆਂ ਸਪੋਰਟਸ ਕਾਰਾਂ ਤੇ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਅੰਧੇਵਾਹ ਭਜਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਦੀ ਨੀਂਦ ਖੁੱਲ੍ਹੀ ਹੈ। ਹੁਣ ਪਛਾਣ ਕੀਤੀ ਜਾ ਰਹੀ ਹੈ, ਕੁਝ ਨੰਬਰ ਗੱਡੀਆਂ ਜਿਹੜੇ ਨੇ ਉਹ ਲੁਧਿਆਣੇ ਦੇ ਨੰਬਰ ਸੀ ਤੇ ਕੁਝ ਗੱਡੀਆਂ ਬਾਹਰ ਦੀਆਂ ਵੀ ਸੀ, ਜਿਨ੍ਹਾਂ ਦੀ ਪੜਤਾਲ ਹੋ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਗੱਡੀਆਂ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਏਗੀ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਲਾਡੋਵਾਲ ਦੇ ਕੋਲ ਜਿਹੜਾ ਕੀ ਹੈ ਇਹ ਸਭ ਕੁਝ ਵਾਪਰਿਆ ਹੈ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਦੇਰ ਰਾਤ ਰੇਸਿੰਗ ਕੀਤੀ ਗਈ। ਸਾਊਥ ਸਿਟੀ ਰੋਡ ਤੇ ਲਾਡੋਵਾਲ ਦੇ ਨੇੜ ਤੇੜ ਦੀ ਇਹ ਘਟਨਾ ਹੈ। ਪੁਲਿਸ ਨੇ ਹੁਣ ਚਲਾਨ ਕੱਟੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਪਾਉਣ ਤੋਂ ਬਾਅਦ ਅਦਾਲਤ ਤੈਅ ਕਰੇਗੀ ਕਿ ਇਹਨਾਂ ਲੋਕਾਂ ਨੂੰ ਕਿੰਨਾ ਜੁਰਮਾਨਾ ਜਾਂ ਕੀ ਸਜ਼ਾ ਦਿੱਤੀ ਜਾਏਗੀ। ਲੁਧਿਆਣਾ ਦੀ ਸੜਕਾਂ ਉੱਤੇ ਅਜਿਹਾ ਨੰਗਾ ਨਾਚ ਪਹਿਲਾਂ ਵੀ ਦੇਖਿਆ ਜਾ ਚੁੱਕਿਆ, ਪਰ ਹੁਣ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਦੋਂ ਬਾਕੀ ਗੱਡੀਆਂ ਰੇਸ ਵਾਸਤੇ ਤਿਆਰ ਹੋ ਰਹੀਆਂ ਸੀ ਤਾਂ ਉਦੋਂ ਇੱਕ ਸ਼ਖਸ ਟਾਈਮਰ ਫੜ ਕੇ ਸੜਕ ਦੇ ਬਿਲਕੁਲ ਵਿੱਚੋਂ ਵਿਚਕਾਰ ਖੜ੍ਹ ਜਾਂਦਾ ਤੇ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਹੈ ਉਸ ਤਰੀਕੇ ਦੀ ਰੇਸਿੰਗ ਕੀਤੀ ਜਾ ਰਹੀ ਹੈ। 2-3 ਦਿਨ ਪੁਰਾਣਾ ਇਹ ਵੀਡੀਓ ਦੱਸਿਆ ਜਾ ਰਿਹਾ, ਪਰ ਹੁਣ ਇੱਕ ਇੱਕ ਕਰਕੇ ਗੱਡੀਆਂ ਦੀ ਤਲਾਸ਼ ਭਾਲ ਕਰਕੇ ਉਹਨਾਂ ਦੇ ਮਾਲਕਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸਿਰਫ ਰੇਸਿੰਗ ਹੀ ਨਹੀਂ ਬਲਕਿ ਵੱਖ-ਵੱਖ ਤਰੀਕੇ ਦੇ ਸਟੰਟਸ ਵੀ ਇਹਨਾਂ ਕਾਰ ਡਰਾਈਵਰਾਂ ਵੱਲੋਂ ਕੀਤੇ ਜਾ ਰਹੇ ਸੀ। ਕਾਰ ਰੇਸਿੰਗ ਦੀਆਂ ਤਸਵੀਰਾਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਇੱਕ ਗੱਡੀ ਲਾਲ ਰੰਗ ਦੀ, ਜਿਸ ਦਾ ਚਲਾਨ ਕੱਟ ਦਿੱਤਾ ਗਿਆ। ਤਾਂ ਹੁਣ ਪੁਲਿਸ ਵੱਲੋਂ ACP traffic Chiranjeev Lamba ਵੱਲੋਂ ਜਿਹੜਾ ਕੀ ਹੈ ਬਾਕੀ ਗੱਡੀਆਂ ਦੀ ਵੀ ਡਿਟੇਲ ਮੰਗੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਲੁਧਿਆਣਾ ਤੋਂ, ਜਿੱਥੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਰ ਰਾਤ ਸ਼ਰੇਆਮ ਕਾਰ ਰੇਸਿੰਗ ਹੋਈ ਤੇ ਵੱਖ-ਵੱਖ ਤਰੀਕੇ ਦੀਆਂ ਸਪੋਰਟਸ ਕਾਰਾਂ ਤੇ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਅੰਧੇਵਾਹ ਭਜਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਦੀ ਨੀਂਦ ਖੁੱਲ੍ਹੀ ਹੈ। ਹੁਣ ਪਛਾਣ ਕੀਤੀ ਜਾ ਰਹੀ ਹੈ, ਕੁਝ ਨੰਬਰ ਗੱਡੀਆਂ ਜਿਹੜੇ ਨੇ ਉਹ ਲੁਧਿਆਣੇ ਦੇ ਨੰਬਰ ਸੀ ਤੇ ਕੁਝ ਗੱਡੀਆਂ ਬਾਹਰ ਦੀਆਂ ਵੀ ਸੀ, ਜਿਨ੍ਹਾਂ ਦੀ ਪੜਤਾਲ ਹੋ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਗੱਡੀਆਂ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਏਗੀ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਲਾਡੋਵਾਲ ਦੇ ਕੋਲ ਜਿਹੜਾ ਕੀ ਹੈ ਇਹ ਸਭ ਕੁਝ ਵਾਪਰਿਆ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੇਰ ਰਾਤ ਰੇਸਿੰਗ ਕੀਤੀ ਗਈ। ਸਾਊਥ ਸਿਟੀ ਰੋਡ ਤੇ ਲਾਡੋਵਾਲ ਦੇ ਨੇੜ ਤੇੜ ਦੀ ਇਹ ਘਟਨਾ ਹੈ। ਪੁਲਿਸ ਨੇ ਹੁਣ ਚਲਾਨ ਕੱਟੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਪਾਉਣ ਤੋਂ ਬਾਅਦ ਅਦਾਲਤ ਤੈਅ ਕਰੇਗੀ ਕਿ ਇਹਨਾਂ ਲੋਕਾਂ ਨੂੰ ਕਿੰਨਾ ਜੁਰਮਾਨਾ ਜਾਂ ਕੀ ਸਜ਼ਾ ਦਿੱਤੀ ਜਾਏਗੀ। ਲੁਧਿਆਣਾ ਦੀ ਸੜਕਾਂ ਉੱਤੇ ਅਜਿਹਾ ਨੰਗਾ ਨਾਚ ਪਹਿਲਾਂ ਵੀ ਦੇਖਿਆ ਜਾ ਚੁੱਕਿਆ, ਪਰ ਹੁਣ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਦੋਂ ਬਾਕੀ ਗੱਡੀਆਂ ਰੇਸ ਵਾਸਤੇ ਤਿਆਰ ਹੋ ਰਹੀਆਂ ਸੀ ਤਾਂ ਉਦੋਂ ਇੱਕ ਸ਼ਖਸ ਟਾਈਮਰ ਫੜ ਕੇ ਸੜਕ ਦੇ ਬਿਲਕੁਲ ਵਿੱਚੋਂ ਵਿਚਕਾਰ ਖੜ੍ਹ ਜਾਂਦਾ ਤੇ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਹੈ ਉਸ ਤਰੀਕੇ ਦੀ ਰੇਸਿੰਗ ਕੀਤੀ ਜਾ ਰਹੀ ਹੈ। 2-3 ਦਿਨ ਪੁਰਾਣਾ ਇਹ ਵੀਡੀਓ ਦੱਸਿਆ ਜਾ ਰਿਹਾ, ਪਰ ਹੁਣ ਇੱਕ ਇੱਕ ਕਰਕੇ ਗੱਡੀਆਂ ਦੀ ਤਲਾਸ਼ ਭਾਲ ਕਰਕੇ ਉਹਨਾਂ ਦੇ ਮਾਲਕਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸਿਰਫ ਰੇਸਿੰਗ ਹੀ ਨਹੀਂ ਬਲਕਿ ਵੱਖ-ਵੱਖ ਤਰੀਕੇ ਦੇ ਸਟੰਟਸ ਵੀ ਇਹਨਾਂ ਕਾਰ ਡਰਾਈਵਰਾਂ ਵੱਲੋਂ ਕੀਤੇ ਜਾ ਰਹੇ ਸੀ। ਕਾਰ ਰੇਸਿੰਗ ਦੀਆਂ ਤਸਵੀਰਾਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਇੱਕ ਗੱਡੀ ਲਾਲ ਰੰਗ ਦੀ, ਜਿਸ ਦਾ ਚਲਾਨ ਕੱਟ ਦਿੱਤਾ ਗਿਆ। ਤਾਂ ਹੁਣ ਪੁਲਿਸ ਵੱਲੋਂ ACP traffic Chiranjeev Lamba ਵੱਲੋਂ ਜਿਹੜਾ ਕੀ ਹੈ ਬਾਕੀ ਗੱਡੀਆਂ ਦੀ ਵੀ ਡਿਟੇਲ ਮੰਗੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਲੁਧਿਆਣਾ ਤੋਂ, ਜਿੱਥੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਰ ਰਾਤ ਸ਼ਰੇਆਮ ਕਾਰ ਰੇਸਿੰਗ ਹੋਈ ਤੇ ਵੱਖ-ਵੱਖ ਤਰੀਕੇ ਦੀਆਂ ਸਪੋਰਟਸ ਕਾਰਾਂ ਤੇ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਅੰਧੇਵਾਹ ਭਜਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਦੀ ਨੀਂਦ ਖੁੱਲ੍ਹੀ ਹੈ। ਹੁਣ ਪਛਾਣ ਕੀਤੀ ਜਾ ਰਹੀ ਹੈ, ਕੁਝ ਨੰਬਰ ਗੱਡੀਆਂ ਜਿਹੜੇ ਨੇ ਉਹ ਲੁਧਿਆਣੇ ਦੇ ਨੰਬਰ ਸੀ ਤੇ ਕੁਝ ਗੱਡੀਆਂ ਬਾਹਰ ਦੀਆਂ ਵੀ ਸੀ, ਜਿਨ੍ਹਾਂ ਦੀ ਪੜਤਾਲ ਹੋ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਗੱਡੀਆਂ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਏਗੀ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਲਾਡੋਵਾਲ ਦੇ ਕੋਲ ਜਿਹੜਾ ਕੀ ਹੈ ਇਹ ਸਭ ਕੁਝ ਵਾਪਰਿਆ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੇਰ ਰਾਤ ਰੇਸਿੰਗ ਕੀਤੀ ਗਈ। ਸਾਊਥ ਸਿਟੀ ਰੋਡ ਤੇ ਲਾਡੋਵਾਲ ਦੇ ਨੇੜ ਤੇੜ ਦੀ ਇਹ ਘਟਨਾ ਹੈ। ਪੁਲਿਸ ਨੇ ਹੁਣ ਚਲਾਨ ਕੱਟੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਪਾਉਣ ਤੋਂ ਬਾਅਦ ਅਦਾਲਤ ਤੈਅ ਕਰੇਗੀ ਕਿ ਇਹਨਾਂ ਲੋਕਾਂ ਨੂੰ ਕਿੰਨਾ ਜੁਰਮਾਨਾ ਜਾਂ ਕੀ ਸਜ਼ਾ ਦਿੱਤੀ ਜਾਏਗੀ। ਲੁਧਿਆਣਾ ਦੀ ਸੜਕਾਂ ਉੱਤੇ ਅਜਿਹਾ ਨੰਗਾ ਨਾਚ ਪਹਿਲਾਂ ਵੀ ਦੇਖਿਆ ਜਾ ਚੁੱਕਿਆ, ਪਰ ਹੁਣ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਦੋਂ ਬਾਕੀ ਗੱਡੀਆਂ ਰੇਸ ਵਾਸਤੇ ਤਿਆਰ ਹੋ ਰਹੀਆਂ ਸੀ ਤਾਂ ਉਦੋਂ ਇੱਕ ਸ਼ਖਸ ਟਾਈਮਰ ਫੜ ਕੇ ਸੜਕ ਦੇ ਬਿਲਕੁਲ ਵਿੱਚੋਂ ਵਿਚਕਾਰ ਖੜ ਜਾਂਦਾ ਤੇ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਹੈ, ਉਸ ਤਰੀਕੇ ਦੀ ਰੇਸਿੰਗ ਕੀਤੀ ਜਾ ਰਹੀ ਹੈ। 2-3 ਦਿਨ ਪੁਰਾਣਾ ਇਹ ਵੀਡੀਓ ਦੱਸਿਆ ਜਾ ਰਿਹਾ, ਪਰ ਹੁਣ ਇੱਕ ਇੱਕ ਕਰਕੇ ਗੱਡੀਆਂ ਦੀ ਤਲਾਸ਼ ਭਾਲ ਕਰਕੇ ਉਹਨਾਂ ਦੇ ਮਾਲਕਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸਿਰਫ ਰੇਸਿੰਗ ਹੀ ਨਹੀਂ, ਬਲਕਿ ਵੱਖ-ਵੱਖ ਤਰੀਕੇ ਦੇ ਸਟੰਟਸ ਵੀ ਇਹਨਾਂ ਕਾਰ ਡਰਾਈਵਰਾਂ ਵੱਲੋਂ ਕੀਤੇ ਜਾ ਰਹੇ ਸੀ। ਕਾਰ ਰੇਸਿੰਗ ਦੀਆਂ ਤਸਵੀਰਾਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਇੱਕ ਗੱਡੀ ਲਾਲ ਰੰਗ ਦੀ, ਜਿਸ ਦਾ ਚਲਾਨ ਕੱਟ ਦਿੱਤਾ ਗਿਆ। ਤਾਂ ਹੁਣ ਪੁਲਿਸ ਵੱਲੋਂ ACP traffic Chiranjeev Lamba ਵੱਲੋਂ ਜਿਹੜਾ ਕੀ ਹੈ ਬਾਕੀ ਗੱਡੀਆਂ ਦੀ ਵੀ ਡਿਟੇਲ ਮੰਗੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਲੁਧਿਆਣਾ ਤੋਂ, ਜਿੱਥੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਰ ਰਾਤ ਸ਼ਰੇਆਮ ਕਾਰ ਰੇਸਿੰਗ ਹੋਈ ਤੇ ਵੱਖ-ਵੱਖ ਤਰੀਕੇ ਦੀਆਂ ਸਪੋਰਟਸ ਕਾਰਾਂ ਤੇ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਅੰਧੇਵਾਹ ਭਜਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਦੀ ਨੀਂਦ ਖੁੱਲੀ ਹੈ। ਹੁਣ ਪਛਾਣ ਕੀਤੀ ਜਾ ਰਹੀ ਹੈ। ਕੁਝ ਨੰਬਰ ਗੱਡੀਆਂ ਜਿਹੜੇ ਨੇ ਉਹ ਲੁਧਿਆਣੇ ਦੇ ਨੰਬਰ ਸੀ ਤੇ ਕੁਝ ਗੱਡੀਆਂ ਬਾਹਰ ਦੀਆਂ ਵੀ ਸੀ, ਜਿਨ੍ਹਾਂ ਦੀ ਪੜਤਾਲ ਹੋ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਗੱਡੀਆਂ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਏਗੀ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਲਾਡੋਵਾਲ ਦੇ ਕੋਲ ਜਿਹੜਾ ਕੀ ਹੈ ਇਹ ਸਭ ਕੁਝ ਵਾਪਰਿਆ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੇਰ ਰਾਤ ਰੇਸਿੰਗ ਕੀਤੀ ਗਈ। ਸਾਊਥ ਸਿਟੀ ਰੋਡ ਤੇ ਲਾਡੋਵਾਲ ਦੇ ਨੇੜ ਤੇੜ ਦੀ ਇਹ ਘਟਨਾ ਹੈ। ਪੁਲਿਸ ਨੇ ਹੁਣ ਚਲਾਨ ਕੱਟੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਪਾਉਣ ਤੋਂ ਬਾਅਦ ਅਦਾਲਤ ਤੈਅ ਕਰੇਗੀ ਕਿ ਇਹਨਾਂ ਲੋਕਾਂ ਨੂੰ ਕਿੰਨਾ ਜੁਰਮਾਨਾ ਜਾਂ ਕੀ ਸਜ਼ਾ ਦਿੱਤੀ ਜਾਏਗੀ। ਲੁਧਿਆਣਾ ਦੀ ਸੜਕਾਂ ਉੱਤੇ ਅਜਿਹਾ ਨੰਗਾ ਨਾਚ ਪਹਿਲਾਂ ਵੀ ਦੇਖਿਆ ਜਾ ਚੁੱਕਿਆ, ਪਰ ਹੁਣ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਦੋਂ ਬਾਕੀ ਗੱਡੀਆਂ ਰੇਸ ਵਾਸਤੇ ਤਿਆਰ ਹੋ ਰਹੀਆਂ ਸੀ ਤਾਂ ਉਦੋਂ ਇੱਕ ਸ਼ਖਸ ਟਾਈਮਰ ਫੜ ਕੇ ਸੜਕ ਦੇ ਬਿਲਕੁਲ ਵਿੱਚੋਂ ਵਿਚਕਾਰ ਖੜ ਜਾਂਦਾ ਤੇ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਹੈ, ਉਸ ਤਰੀਕੇ ਦੀ ਰੇਸਿੰਗ ਕੀਤੀ ਜਾ ਰਹੀ ਹੈ। 2-3 ਦਿਨ ਪੁਰਾਣਾ ਇਹ ਵੀਡੀਓ ਦੱਸਿਆ ਜਾ ਰਿਹਾ, ਪਰ ਹੁਣ ਇੱਕ ਇੱਕ ਕਰਕੇ ਗੱਡੀਆਂ ਦੀ ਤਲਾਸ਼ ਭਾਲ ਕਰਕੇ ਉਹਨਾਂ ਦੇ ਮਾਲਕਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸਿਰਫ ਰੇਸਿੰਗ ਹੀ ਨਹੀਂ, ਬਲਕਿ ਵੱਖ-ਵੱਖ ਤਰੀਕੇ ਦੇ ਸਟੰਟਸ ਵੀ ਇਹਨਾਂ ਕਾਰ ਡਰਾਈਵਰਾਂ ਵੱਲੋਂ ਕੀਤੇ ਜਾ ਰਹੇ ਸੀ। ਕਾਰ ਰੇਸਿੰਗ ਦੀਆਂ ਤਸਵੀਰਾਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਇੱਕ ਗੱਡੀ ਲਾਲ ਰੰਗ ਦੀ, ਜਿਸ ਦਾ ਚਲਾਨ ਕੱਟ ਦਿੱਤਾ ਗਿਆ। ਤਾਂ ਹੁਣ ਪੁਲਿਸ ਵੱਲੋਂ ACP traffic Chiranjeev Lamba ਵੱਲੋਂ ਜਿਹੜਾ ਕੀ ਹੈ ਬਾਕੀ ਗੱਡੀਆਂ ਦੀ ਵੀ ਡਿਟੇਲ ਮੰਗੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਲੁਧਿਆਣਾ ਤੋਂ, ਜਿੱਥੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਰ ਰਾਤ ਸ਼ਰੇਆਮ ਕਾਰ ਰੇਸਿੰਗ ਹੋਈ ਤੇ ਵੱਖ-ਵੱਖ ਤਰੀਕੇ ਦੀਆਂ ਸਪੋਰਟਸ ਕਾਰਾਂ ਤੇ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਅੰਧੇਵਾਹ ਭਜਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਦੀ